ਦੇਖੋ, ਅਸੀਂ ਵਚਨਬੱਧ ਹੈਗੇ ਹਾਂ ਕਿ ਵੀ ਹਰ ਤਰ੍ਹਾਂ ਦਾ ਵੀ ਜਿਹੜਾ ਵੀ ਬੰਦਾ ਕ੍ਰਾਈਮ ਕਰਦਾ ਹੈ, ਭਾਵੇਂ ਉਹ ਨਸ਼ੇ ਵਿੱਚ ਇਨਵੋਲਵਡ ਹੈ ਜਾਂ ਹੋਰ ਵੀ ਕ੍ਰਾਈਮ ਹੈਗੇ ਨੇ, ਉਹ ਸਾਰਿਆਂ ਦੇ ਅਗੇਂਸਟ ਅਸੀਂ ਐਕਟਿਵਲੀ ਐਕਸ਼ਨ ਲੈਣਾ ਚਾਹੁੰਦੇ ਹਾਂ। ਕੋਈ ਵੀ ਮਾੜਾ ਅਨਸਰ ਪੁਲਿਸ ਵੱਲੋਂ ਉਹਦੇ ਖਿਲਾਫ ਕਾਰਵਾਈ ਕਾਰਵਾਈ ਕਰਨੀ ਬਣਦੀ ਹੈ ਤੇ ਅਸੀਂ ਯਕੀਨੀ ਬਣਾਵਾਂਗੇ ਉਹਦੇ ਖਿਲਾਫ ਕਾਰਵਾਈ ਹੋਵੇ।
ਮੀਟਿੰਗ ਕੇ ਲਈ ਕੀ ਇੰਸਟਰਕਸ਼ਨ ਆ ਦਿੱਤੀਆਂ ਨੇ ਅੱਜ?
ਅੱਜ ਅਸੀਂ ਬਸ ਸਰਸਰੀ ਫਸਟ ਟਾਈਮ ਮੀਟਿੰਗ ਕਰ ਰਹੇ ਹੈਗੇ ਹਾਂ, ਉਹਨਾਂ ਤੋਂ ਇਨਪੁਟ ਲੈਣਾ ਕਿ ਵੀ ਕੀ ਏਰੀਆਜ਼ ਨੇ ਉਹਨਾਂ ਦੇ, ਕੀ ਪ੍ਰੋਬਲਮੈਟਿਕ ਏਰੀਆਜ਼ ਹੈਗੇ ਆ, ਤਾਂ ਕਿ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਫੋਕਸ ਕਰਕੇ ਉਹਨੂੰ ਨਜਿੱਠਿਆ ਜਾ ਸਕੇ। ਇਸ ਤੋਂ ਇਲਾਵਾ ਹੋਰ ਵੀ ਕੋਈ ਵੈਲਫੇਅਰ ਲਈ ਅਤੇ ਅਦਰਵਾਈਜ਼ ਜਿਹੜੀ ਵੀ ਅੱਗੇ ਇੰਸਟਰਕਸ਼ਨਸ ਹੈਗੀਆਂ ਨੇ, ਉਹ ਦਿੱਤੀਆਂ ਗਈਆਂ।
Nabha ਨਿਵਾਸੀਆਂ ਨੂੰ ਕੀ ਮੈਸੇਜ ਕਨਵੇ ਕਰਨਾ?
ਅਸੀਂ ਤਾਂ ਇਹੀ ਗੱਲ ਕਹਿਣਾ ਚਾਹਾਂਗੇ ਕਿ ਵੀ ਸਾਨੂੰ ਤੁਹਾਡਾ ਸਾਥ ਦੀ ਅਸੀਂ ਸਮਝਦੇ ਹਾਂ, ਬਿਨਾਂ ਤੁਹਾਡੇ ਸਾਥ ਦੇ ਅਸੀਂ ਸਕਸੈਸਫੁਲ ਨਹੀਂ ਹੋ ਸਕਦੇ। ਸੋ ਤੁਹਾਨੂੰ ਜੇ ਤੁਹਾਡਾ ਅਤੇ ਜੇਕਰ ਸਾ ਤੁਹਾਡਾ ਸਾਥ ਸਾਡੇ ਨਾਲ ਹੋਏਗਾ ਤਾਂ ਅਸੀਂ ਹਰ ਤਰ੍ਹਾਂ ਦੀ ਪ੍ਰੋਬਲਮ ਅਸੀਂ ਨੂੰ ਟੈਕਲ ਕਰ ਸਕਦੇ ਹਾਂ ਅਤੇ ਚੰਗਾ ਕਾਨੂੰਨ ਅਮਨ ਅਮਨ ਕਾਨੂੰਨ ਆਪਣੇ ਸ਼ਹਿਰ ਨੂੰ ਦੇ ਸਕਦੇ ਹਾਂ।
ਗਲਤ ਅਨਸਰ ਨੇ, ਜਿਵੇਂ ਲੋਕ ਡਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਜਿਹੜਾ ਹੈਗਾ ਬਿਨਾਂ ਡਰ ਤੋਂ ਤੁਹਾਨੂੰ ਕਾਲ ਕਰਨਾ, ਤੁਹਾਡਾ ਕੋਈ ਗੁਪਤ ਰੱਖਿਆ ਜਾਏਗਾ?
ਅੱਜ ਦੇ ਟਾਈਮ ਵਿੱਚ ਟੈਕਨੋਲੋਜੀ ਇੰਨੀ ਵੱਧ ਗਈ ਹੈਗੀ ਹੈ, ਲੋਟ ਆਫ ਈਮੇਲਸ we, email ਰਾਹੀਂ ਵੀ ਤੁਸੀਂ ਅਨੋਨਿਮਸ ਭੇਜ ਸਕਦੇ ਹੋ, ਚਿੱਠੀ ਵੀ ਸਾਨੂੰ ਭੇਜ ਸਕਦੇ ਹੋ, ਮੈਨੂੰ ਅਲੱਗ ਤੋਂ ਆ ਕੇ ਵੀ ਮਿਲ ਸਕਦੇ ਹੋ, ਸਾਡੇ ਐਸ ਐਚ ਓ ਸਾਹਿਬਾਨ ਵੀ ਪ੍ਰੈਜ਼ੈਂਟ ਹੈਗੇ ਨੇ, ਉਹਨਾਂ ਕੋਲ ਵੀ ਤੁਸੀਂ ਮਿਲ ਸਕਦੇ ਹੋ। ਸਾਡਾ ਪਰਪਸ ਮਾੜੇ ਅਨਸਰ ਦੇ ਖਿਲਾਫ ਐਕਸ਼ਨ ਲੈਣਾ ਹੈ, ਨਾ ਕਿ ਤੁਹਾਡਾ ਨਾਮ ਅੱਗੇ ਕਰਨਾ। ਜਿਹੜੀ ਵੀ ਤੁਸੀਂ ਇਨਫੋਰਮੇਸ਼ਨ ਦਿਓਗੇ, ਉਹ ਪਹਿਲੇ ਪਹਿਲ ਦੇ ਆਧਾਰ 'ਤੇ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਕੀ ਹੋਵੇਗੀ, ਉਹ ਅਮਲ 'ਚ ਲਿਆਂਦੀ ਜਾਏਗੀ।
ਮਾੜੇ ਅਨਸਰਾਂ ਨੂੰ ਕੀ ਸਖਤ ਦਿਸ਼ਾ ਨਿਰਦੇਸ਼?
ਮਾੜੇ ਅਨਸਰਾਂ ਨੂੰ ਤਾਂ ਇਹ ਹੈਗੀ ਹੈ ਕਿ ਵੀ ਜਾਂ ਤਾਂ ਆਪਣਾ ਕੰਮ ਬੰਦ ਕਰ ਦਿਓ, ਨਹੀਂ ਤਾਂ ਫਿਰ ਤੁਹਾਡੇ ਖਿਲਾਫ ਹੰਡਰਡ ਪਰਸੈਂਟ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।